ਵਾਹ, ਇਹ ਕੀ ਸੁਣਾਇਆ?
ਟੁਕੜੇ।
ਅੱਛਾ, ਤੈਨੂੰ ਤਾਲਾਂ ਬਾਰੇ ਪਤਾ ਕੁਛ ਨੌਲੇਜ ਹੈਗੀ ਆ?
ਹਾਂਜੀ।
ਕਿਹੜੀ ਕਿਹੜੀ ਤਾਲ ਹੁੰਦੀ ਆ?
ਤੀਨ ਤਾਲ, ਝਪਤਾਲ, ਰੂਪਕ, ਏਕ ਤਾਲ, ਕਹਿਰਵਾ।
ਅੱਛਾ, ਤੀਨ ਤਾਲ ਕੀ ਹੁੰਦੀ ਆ? ਕਿੰਨੀਆਂ ਮਾਤਰਾ ਇਹਦੇ ਵਿੱਚ?
ਸੋਲਾਂ ਮਾਤਰਾ।
ਸੋਲਾਂ ਮਾਤਰਾ ਹੁੰਦੀ ਹੈ ਨਾ?
ਜੀ।
ਵਜਾ ਕੇ ਦਿਖਾਓ ਤੀਨ ਤਾਲ ਦਾ ਠੇਕਾ। ਆ ਦਿਨ ਦਿਨ ਦਾ ਦਾ ਤਿੰਨ ਦਿਨ। ਕੀ ਬੋਲ ਲੈਂਦੇ?
ਧਾ ਧਿਨ ਧਿਨ ਧਾ ਧਾ ਧਿਨ ਧਿਨ ਧਾ ਧਾ ਤਿੰਨ ਤਿੰਨ ਤਾ ਤਾ ਧਿਨ ਧਿਨ ਧਾ ਧਾ।
ਵਾਹ, ਤੇ ਹੋਰ ਕਿਹੜੀ ਤਾਲ? ਏਕ ਤਾਲ ਦੇ?
ਦਿਨ ਦਿਨ ਧਾ ਕੇ ਤ੍ਰਿਕੜ ਟੂਨਾ ਕੱਤਾ ਧਾ ਕੇ ਤ੍ਰਿਕੜ ਧਿਨ ਨਾ।
ਵਜਾ ਕੇ ਦੇ। ਹੋਰ ਝੱਪ ਤਾਲੋ ਪਤਾ? ਝੱਪ ਤਾਲ ਦੇ ਬੋਲ, ਉਹਦੇ ਕੀ ਬੋਲ ਨੇ?
ਹਾਂਜੀ। ਦਿਨ ਨਾ ਦਿਨ ਧਿਨ ਨਾ ਤਿੰਨ ਨਾ ਦਿਨ ਧਿਨ ਨਾ।
ਜਾ। ਹੋਰ ਕੋਈ ਤਾਲ?
ਰੂਪਕ।
ਰੂਪਕ ਜੀ, ਹਾਂ।
ਤਿੰਨ ਤਿੰਨ ਨਾਨਾ ਧਿਨ ਧਿਨ ਨਾਨਾ ਧਿਨ ਧਿਨ ਨਾਨਾ ਤਿੰਨ।
ਦਾਦਰਾ ਤੇ ਕਹਿਰਵਾ ਵੀ ਸੁਣਾ ਦੇ ਥੋੜੇ ਜਿਹੇ ਬੋਲ ਉਹਦੇ, ਹਨਾ? ਹਾਂ। ਵਾਹ, ਕਮਾਲ ਕਰਤੀ ਤੂੰ ਤਾਂ। ਅੱਛਾ, ਇਹ ਕਿਹੜੀ ਤਾਲ ਸੁਣਾਈ ਸੀਗੀ?
ਕਹਿਰਵਾ।
ਦਾਦਰਾ ਵੀ ਸੁਣਾ ਦਿਓ।
ਹਾਂਜੀ।
ਤਾਂ ਇਹਦੇ ਬੋਲ ਕੀ ਹੁੰਦੇ ਨੇ?
ਧਾ ਧਿੰਨਾ ਧਾ ਤਿੰਨਾ। ਹਾਂਜੀ।
ਇੰਨਾ ਕੁਝ ਯਾਦ ਕਿਵੇਂ ਰਹਿੰਦਾ ਤੈਨੂੰ? ਹੈਂ, ਪ੍ਰੈਕਟਿਸ ਨਾਲ ਹੀ ਹੁੰਦਾ ਨਾ।
ਹਾਂਜੀ।
ਅੱਛਾ, ਜ਼ਿੰਦਗੀ 'ਚ ਆਪਾਂ ਕੁਝ ਵੀ ਕਰਨਾ ਹੋਵੇ, ਪ੍ਰੈਕਟਿਸ ਕਿੰਨੀ ਕੁ ਜ਼ਰੂਰਤ ਹੈਗੀ ਆ, ਚਾਹੇ ਪੜ੍ਹਨ ਦੀ ਹੋਵੇ, ਚਾਹੇ ਇਹਦੀ ਤਬਲੇ ਦੀ ਹੋਵੇ ਜਾਂ ਕੋਈ ਵੀ ਚੀਜ਼। ਉਹ ਬੱਚੇ, ਤੈਨੂੰ ਕੀ ਲੱਗਦਾ ਕਿੰਨੀ ਕੁ ਚਾਹੀਦੀ ਹੈ ਪ੍ਰੈਕਟਿਸ ਸਾਨੂੰ?
ਹਾਂਜੀ। ਕਾਫੀ ਚਾਹੀਦੀ ਹੈ।
ਹਾਂ
ਪਹਿਲੇ ਹੌਲੀ ਹੌਲੀ ਟਾਈਮ ਵਧਾਓ ਨਾ, ਪਹਿਲੇ ਪੰਦਰਾਂ ਮਿੰਟ, ਫਿਰ ਅੱਧਾ ਘੰਟਾ, ਫਿਰ ਇੱਕ, ਫਿਰ ਦੋ, ਇੱਦਾਂ ਕਰਕੇ।
ਹਾਂ ਹਾਂ, ਬਿਲਕੁਲ ਇਦਾਂ ਹੀ ਜਿਵੇਂ ਪੜ੍ਹਨ ਦੀ ਹੁੰਦੀ ਹੈ ਨਾ, ਵੀ ਜਿਹੜਾ ਬੱਚਾ ਨਹੀਂ ਪੜ੍ਹਦਾ ਉਹ ਨਲਾਇਕ ਹੋ ਜਾਂਦਾ ਕਿ ਨਹੀਂ?
ਹਾਂਜੀ। ਜੀ। ਹਾਂਜੀ।
ਜਿਹੜਾ ਬੱਚਾ ਟਾਈਮ ਦਿੰਦਾ ਤੇ ਉਹ ਬੱਚਾ ਪਾਸ ਹੋ ਜਾਂਦਾ, ਵਧੀਆ ਨੰਬਰ ਲੈ ਲੈਂਦਾ ਨਾ।
ਜੀ।
ਤੇ ਇਹੀ ਚੀਜ਼ ਜਿਹੜੀ ਸਾਡੀ ਜ਼ਿੰਦਗੀ ਦੇ ਵਿੱਚ ਹੈਗੀ ਆ, ਜਿਹੜੀ ਚੀਜ਼ ਨੂੰ ਅਸੀਂ ਮਤਲਬ ਟਾਈਮ ਦਿੰਦੇ ਹਾਂ, ਉਹ ਡਿਵੈਲਪ ਹੋਣੀ ਸ਼ੁਰੂ ਹੋ ਜਾਂਦੀ ਹੈ ਨਾ। ਹੁਣ ਬੱਚੀ ਨੇ ਤਾਂ ਕਿਹਾ ਮੈਂ ਤਬਲਾ ਵਾਦਕ ਬਣਨਾ, ਇੱਕ ਪਿਤਾ ਕੀ ਸੋਚਦਾ ਵੀ ਬੱਚੀ ਜੇ ਕਹਿੰਦੀ ਹੈ ਤਬਲਾ ਵਾਦਕ ਬਣਨਾ, ਇਹ ਦੱਸੋ।
ਦੇਖੋ ਜੀ, ਪੜ੍ਹਾਈ ਦਾ ਅਜੇ ਤੇ ਲੈਵਲ ਸਿਕਸ ਕਲਾਸ ਹੈ ਤੇ ਟੈਂਥ ਤੋਂ ਲਾਗੇ ਜਾ ਕੇ ਜਾਂ ਟੈਂਥ ਤੋਂ ਬਾਅਦ ਸਬਜੈਕਟ ਚੇਂਜ ਹੁੰਦੇ ਆ।
ਹੂੰ। ਹਾਂਜੀ ਹਾਂ।
ਫਿਰ ਉਸ ਟਾਈਮ 'ਤੇ ਇਹਦਾ ਦੇਖਿਆ ਜਾਏਗਾ, ਘਰਦਿਆਂ ਦੀ ਸਲਾਹ ਲਈ ਜਾਏਗੀ, ਵੱਡਿਆਂ ਦੀ, ਠੀਕ ਹੈ ਜੀ, ਸਾਰਿਆਂ ਦੀ ਵੀ, ਕਿਉਂਕਿ ਆਪਣੇ ਨਾ ਇੰਡੀਆ ਦੇ ਹਾਲਾਤਾਂ ਦੇ ਮੁਤਾਬਕ ਵੀ ਕਿਸ ਚੀਜ਼ 'ਚ ਅੱਗੋਂ ਜਾ ਕੇ ਜੋਬ ਮਿਲਦੀ ਆ, ਨਹੀਂ ਮਿਲਦੀ, ਆਪਾਂ ਸਾਰਾ ਸੋਚ ਸਮਝ ਕੇ ਤੇ ਫਿਰ ਉਹਦਾ ਫੈਸਲਾ ਲਿਆ ਜਾਏਗਾ।
ਹਾਂ ਹਾਂ। ਹੂੰ ਹੂੰ ਹਾਂ ਹਾਂ
ਨਾਲੇ ਇਹਦਾ ਕਿਹੜੇ ਸਬਜੈਕਟ 'ਚ ਇੰਟਰਸਟ ਹੈਗਾ ਦੋਨਾਂ ਦਾ।
ਹਾਂ, ਨਹੀਂ ਉਹ ਵੀ ਠੀਕ ਆ, ਇਹ ਤਾਂ ਕਹਿੰਦੇ ਤਬਲਾ ਵਾਦਕ ਬਣਨਾ ਮੈਂ ਹੁਣ।
ਤਬਲਾ ਵਾਦਕ ਤਾਂ ਚਲੋ ਵੇਖੋ ਜੀ, ਤਬਲਾ ਤੇ ਜਿਵੇਂ ਜਿਵੇਂ ਸਿੱਖ ਰਹੀ ਆ, ਇਹਦੀ ਕਲਾ ਦਾ ਵੀ ਕੋਈ ਅੰਤ ਨਹੀਂ ਹੈ, ਇਹ ਤਾਂ ਚੱਲਦਾ ਹੀ ਰਹੇਗਾ ਤੇ ਮਹਾਰਾਜ ਦੀ ਕੀਰਤੀ ਨਾਲ ਨਾਲ ਗਾਈ ਜਾਵੇ।
ਹੂੰ ਹੂੰ ਹਾਂ, ਇਹ ਬਿਲਕੁਲ ਹਾਂ। ਹੂੰ, ਇਹ ਵੀ ਇੱਕ ਵੱਡੀ ਗੱਲ ਆ ਨਾ ਕਿ ਜਿਹੜਾ ਬੱਚਾ ਜਿਹੜਾ ਨਾਲ ਨਾਲ ਇਹ, ਅ, ਜਿਹੜਾ ਕਰਦਾ ਤੇ ਉਹਦੀ ਉਹਦਾ ਦਿਮਾਗ ਵੀ ਬਹੁਤ ਡਿਵੈਲਪ ਹੁੰਦਾ ਤੇ ਉਹ ਬੱਚਾ ਹਰ ਖੇਤਰ 'ਚ ਹੀ ਅੱਗੇ ਵੱਧਦਾ। ਜਦੋਂ ਤੁਸੀਂ ਕੋਈ ਵੀ ਤਿਆਰੀ ਕਰਨ ਲੱਗੋਗੇ ਨਾ, ਇਹ ਜਿਹੜੀ ਤੁਸੀਂ ਇੰਨੀਆਂ ਬੋਲ ਜਿਹੜੇ ਯਾਦ ਕੀਤੇ ਹੋਏ ਨੇ ਹਨਾ, ਇਹ ਯਾਦ ਕੀਤੇ ਨਹੀਂ ਤੁਹਾਡੇ ਹੋ ਗਏ, ਕਿਉਂਕਿ ਹੱਥਾਂ 'ਚੋਂ ਲੰਘ ਗਏ ਨਾ।
ਹਾਂਜੀ।
ਮੈਂ ਦੇਖ ਰਿਹਾ ਤੇਰਾ ਹੱਥ ਬੜਾ ਸਾਫ਼ ਹੈ ਤਬਲੇ ਦੇ ਉੱਤੇ ਨਾ।
ਹਾਂਜੀ।
ਤੇ ਕਿੰਨੀ ਪਹਿਲਾਂ ਤਾਂ ਮੈਂ ਤਾਂ ਹਸ- ਹਸ- ਕਿਹੜਾ ਹੁੰਦਾ ਵੀ ਤਾ ਹੁੰਦਾ ਕਿ ਦਾ?
ਹਾਂਜੀ।
ਇਹ ਕੀ ਹੁੰਦਾ?
ਤਾ।
ਤਾ ਨਾ, ਦਾ ਬੋਲੇ, ਦਾ ਤਾ ਨਾ, ਹਾਂ ਫਰਕ ਆ ਨਾ।
ਜੀ।
ਸਾਡਾ ਤਾਂ ਇਹ ਨਹੀਂ ਪਤਾ ਲੱਗਦਾ ਵੀ ਕਦੋਂ ਆਵਾਜ਼ ਹੀ ਨਿਕਲਦੀ ਸੀਗੀ, ਤੇਰੀ ਆਵਾਜ਼ ਹੀ ਬੜੀ ਵਧੀਆ ਨਿਕਲਦੀ ਆ ਨਾ। ਇਹ ਕਿੱਦਾਂ ਕੋਈ ਫਿੱਟ ਕੀਤੀ ਹੈ ਉਂਗਲ 'ਚ ਕੋਈ ਚੀਜ਼?